ਕੁਲਦੀਪ ਸਿੰਘ, ਜਦੋਂ ਇਹ ਅ, ਸਾਰੀ ਘਟਨਾ ਹੋਈ ਹੈ, ਤੁਹਾਨੂੰ ਪਹਿਲਾਂ ਕਿੰਨਾ ਕੁ ਚਿਰ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ?
ਅ, ਸਾਨੂੰ ਸਰਦਾਰ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਦਿੱਤਾ ਸੀ ਕਾਰਵਾਈ ਲਈ ਵੀ ਆਹ ਕੁਛ ਕਾਰਵਾਈ ਕਰ ਦਿਓ, ਆਹ ਬੰਦੇ ਹੈਗੇ ਆ, ਨਾਮਜ਼ਦ ਕਰ ਦਿੱਤੇ ਸੀ ਅ, ਪੰਚਾਇਤ ਦੇ ਲੈਟਰ ਪੈਡ ਉੱਪਰ ਨਾਮਜ਼ਦ ਕਰਕੇ, ਪੰਚਾਇਤ ਦੇ ਮੈਂਬਰਾਂ ਦੇ ਵੀ ਸਾਈਨ ਸੀ, ਤਾਂ ਉਹ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਸਾਨੂੰ ਜਦੋਂ ਡੀਐਸਪੀ ਸਾਹਿਬ ਨਾਲ ਜਾ ਰਹੇ ਸੀ ਤਾਂ ਕੁਦਰਤੀ ਉਹਨਾਂ ਦੇ ਜਿਹੜੇ ਆਪਦੇ ਜਿਹੜੇ ਉਹਨਾਂ ਦੇ ਸ਼ਰਾਰਤੀ ਅਨਸਰ ਸੀ, ਉਹਨਾਂ ਵੱਲੋਂ ਭੇਜੇ ਗਏ ਸੀ ਗਮਦੂਰ ਸਿੰਘ ਪੱਪੂ ਦੇ, ਤਾਂ ਉਹਨਾਂ ਨੇ ਇਹ ਮਾਹੌਲ ਹੈ ਜਿਹੜਾ ਵਿਗਾੜਿਆ। ਅ, ਮੈਨੂੰ ਲ- ਆਵਾਜ਼ ਆਈ ਸੀ ਕਿ ਦੇਖੋ ਕਿ ਲਓ ਜੀ, ਸਰਪੰਚ ਨੂੰ ਤਾਂ ਗ੍ਰਿਫਤਾਰ ਕਰ ਲਿਆ, ਤਾਂ ਉਸ ਤੋਂ ਬਾਅਦ ਇਹ ਜਿਹੜੀ ਝਪਟ ਹੋਈ, ਪਰ ਇਹ ਬਹੁਤ ਨਿੰਦਣ ਯੋਗ ਹੈ। ਮੈਂ ਕਹਿੰਦਾ ਕਿ ਮੇਰੇ ਪਿੰਡ ਤੇ ਬਹੁਤ ਹੀ ਮਾੜਾ ਸਮਾਂ ਆ ਗਿਆ ਸੀ, ਜੋ ਪ੍ਰਸ਼ਾਸਨ ਨਾਲ ਝਪਟ ਹੋਈ, ਨਹੀਂ ਹੋਣੀ ਚਾਹੀਦੀ ਸੀ। ਸਾਡੇ ਲੋਕਾਂ ਦਾ ਵੀ ਬਹੁਤ ਨੁਕਸਾਨ ਹੋਇਆ ਤੇ ਅਸੀਂ ਕਹਿੰਦੇ ਹਾਂ ਕਿ ਚਲੋ ਅੱਗੇ ਦੇਖੀ ਜਾਊਗੀ ਕੀ ਹੋ ਰਿਹਾ, ਪਰਮਾਤਮਾ ਕਰੇਗਾ।
ਜਦੋਂ ਤੁਹਾਨੂੰ ਇੱਥੋਂ ਗ੍ਰਿਫਤਾਰ ਕਰਿਆ ਲੈਂਦਾ, ਤੁਸੀਂ ਇਕੱਲੇ ਸੀ ਜਾਂ ਤੁਹਾਡੇ ਨਾਲ ਜਿਹੜੇ ਤੁਹਾਡੇ ਸਾਥੀ ਸੀ ਕੁਛ?
ਅ, ਮੇਰੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਗਏ ਉਹ ਸਾਥੀ ਸੀ, ਤਿੰਨ ਮੇਰੇ ਨਾਲ ਲੇਡੀਜ਼ ਸੀ ਤੇ ਚਾਰ ਜੈਂਟਸ ਸੀਗੇ। ਤਾਂ ਅਸੀਂ ਚਾਰ ਜੈਂਟਸ, ਤਿੰਨ ਲੇਡੀਜ਼, ਸਾਨੂੰ ਗ੍ਰਿਫਤਾਰ ਕੀਤਾ ਗਿਆ, ਜੈਤੋ ਥਾਣੇ ਲਿਜਾਇਆ ਗਿਆ ਤਾਂ ਉਸ ਤੋਂ ਜੈਤੋ ਤੋਂ ਬਾਅਦ ਸਾਦਿਕ ਲਿਜਾਇਆ ਗਿਆ ਸੀ ਜੀ।
ਤੁਹਾਡੇ ਤੇ ਕੋਈ ਅਤਿਆਚਾਰ ਤਾਂ ਨਹੀਂ ਬਾਹਲਾ ਹੋਇਆ?
ਦੇਖੋ, ਪੁਲਿਸ ਪ੍ਰਸ਼ਾਸਨ ਹੈ ਜੀ, ਹੈ ਨਾ, ਦੇਖਦੇ ਹਾਂ ਅੱਗੇ ਪਰਮਾਤਮਾ ਪਰਮਾਤਮਾ ਕਰੂਗਾ ਜੋ ਕੁਝ ਕਰ।
ਜਦੋਂ ਚਲੋ ਤੁਹਾਡੀ ਤਾਂ ਗ੍ਰਿਫਤਾਰੀ ਹੋ ਜਾਂਦੀ ਆ, ਤੁਸੀਂ ਉਧਰਲੇ ਪਾਸੇ ਚਲੇ ਗਏ ਅੰਦਰ, ਉਸ ਤੋਂ ਬਾਅਦ ਤੁਹਾਡੇ ਜਿਹੜੀ ਘਰ ਦੀ ਆ ਭੰਨ ਤੋੜ ਕੀਤੀ ਜਾਂਦੀ ਹੈ।
ਜੀ ਹਾਂ, ਉਹ ਭੰਨ ਤੋੜ ਕੀਤੀ ਜਾਂਦੀ ਹੈ। ਉਹਦੇ ਬਾਰੇ ਮੈਨੂੰ ਇਹ- ਇੱਥੋਂ ਤੱਕ ਕਿ ਮੈਂ ਜੇਲ੍ਹ ਦੇ ਵਿੱਚ ਚਲਾ ਗਿਆ, ਮੇਰੇ ਕੋਲ ਕੋਈ ਅਪਡੇਟ ਹੀ ਨਹੀਂ ਆ ਰਹੀ ਸੀ ਸਾਡੇ ਕੋਲ ਤਾਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਮੇਰੇ ਬੱਚੇ ਕਿੱਥੇ ਆ, ਇਹ ਵੀ ਇੱਥੋਂ ਤੱਕ ਮੈਨੂੰ ਕੋਈ ਨਹੀਂ ਸੀ ਪਤਾ ਬਿਲਕੁਲ। ਜੋ ਉੱਥੇ ਹੋਇਆ ਉਹ ਪ੍ਰਮਾਤਮਾ ਨੂੰ ਪਤਾ ਬਸ, ਠੀਕ ਹੈ।
ਜਿਹੜਾ ਹੁਣ ਤੁਹਾਡਾ ਨੁਕਸਾਨ ਆ ਘਰ ਦਾ, ਕਿੰਨਾ ਕੁ ਹੋ ਗਿਆ?
ਦੇਖਿਆ ਨਹੀਂ ਹਾਲੇ ਤੱਕ, ਮੈਂ ਘਰੇ ਜਾ ਕੇ ਨਹੀਂ ਦੇਖਿਆ, ਰਾਤ ਦਾ ਆਇਆ। ਲੋਕਾਂ ਦਾ ਪਿਆਰ ਹੈ ਜਿਹੜਾ, ਮੇਰੇ ਪਿੰਡ ਦੇ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਇਹਦਾ ਬਹੁਤ ਕਰਜ਼ਦਾਰ ਆ, ਰਿਣੀ ਆ। ਅ, ਮੇਰੇ ਪਿੰਡ ਦੇ ਲੋਕਾਂ ਨੇ ਹੀ ਪਿਆਰ ਨਹੀਂ ਕੀਤਾ, ਜਥੇਬੰਦੀਆਂ ਨੇ ਪਿਆਰ ਕੀਤਾ, ਪੂਰੇ ਪੰਜਾਬ ਨੇ ਪਿਆਰ ਕੀਤਾ। ਪੂਰੇ ਪੰਜਾਬ ਦੇ ਵਿੱਚ ਇੰਟਰਨੈਸ਼ਨਲ ਤੱਕ ਇਹ ਗੱਲ ਚਲੀ ਗਈ, ਆਲ ਇੰਡੀਆ ਤੱਕ ਗੱਲ ਚਲੀ ਗਈ ਹੈ ਕਿ ਇੱਕ ਸਰਪੰਚ ਦੇ ਉੱਪਰ ਹੈ ਜਿਹੜਾ ਅਤਿਆਚਾਰ ਕੀਤਾ ਗਿਆ ਸੱਚ ਦੇ ਲਈ, ਅ, ਜਿਹੜਾ ਸੱਚ ਦਿਖਾ ਰਿਹਾ ਸੀ। ਤੁਸੀਂ ਵੀ ਦੇਖਿਆ ਕਿ ਉੱਥੇ ਮੀਡੀਆ ਦੇ ਕੈਮਰੇ ਵੀ ਤੱਕ ਉਹਨਾਂ ਵੱਲੋਂ ਤੋੜ ਦਿੱਤੇ ਗਏ। ਇੱਕ ਚੀਜ਼ ਨੂੰ ਦਿਖਾ ਰਹੇ ਆ ਮੀਡੀਆ ਦਾ ਕਿ ਚੌਥਾ ਮੀਡੀਆ ਥੰਮ ਹੈਗਾ, ਉਹ ਦਿਖਾਉਣ ਦੀ ਤਾਕਤ ਨਹੀਂ ਰੱਖਦਾ। ਮੀਡੀਆ ਉੱਪਰ ਵੀ ਅਤਿਆਚਾਰ ਕਰਨਾ ਬਹੁਤ ਇੱਕ ਨਿੰਦਣ ਯੋਗ ਹੈ। ਇਹਦੇ ਉੱਪਰ ਮੀਡੀਆ ਨੂੰ ਵੀ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਮੀਡੀਆ ਦੇ ਕੈਮਰੇ ਤੱਕ ਤੋੜੇ ਗਏ ਸੀ ਉਹਨਾਂ ਵੱਲੋਂ ਜੀ।
ਅ- ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਵੀ ਜਿਹੜੀ ਸਰਪੰਚੀ ਕੁਲਦੀਪ ਸਿੰਘ ਦੀ ਜਿਹੜੀ ਸਰਪੰਚੀ ਆ, ਉਹ ਤਾਂ ਗਈ ਵਿਹੜੇ ਚੋਂ। ਲੋਕ ਕਹਿੰਦੇ ਸੀ ਮਸੀ ਦਾ ਮਸਾਂ ਤਾਂ ਜਿਹੜੀ ਸਾਡੇ ਵਿਹੜੇ 'ਚ ਸਰਪੰਚੀ ਆਈ ਸੀ, ਕੀ ਉਹ ਸਰਪੰਚੀ ਕੁਲਦੀਪ ਸਿੰਘ ਦੀ ਫਿਰ ਮੁੜ ਤੋਂ ਬਹਾਲ ਰਹੂਗੀ?
ਬਿਲਕੁਲ ਬਹਾਲ ਰਹੂਗੀ। ਤੁਸੀਂ ਦੇਖਿਆ ਜੀ, ਲੋਕ ਸਰਪੰਚ ਹੀ ਨਹੀਂ, ਗੱਲ ਇੱਥੇ ਹੁਣ।
ਇਕੱਲੇ ਸਰਪੰਚੀ ਦੀ ਗੱਲ ਨਹੀਂ ਰਹੀ। ਮੈਂ ਨਹੀਂ ਕਹੂੰਗਾ ਕਿ ਮੈਂ ਫੇਮ ਲਈ ਕਹਿ ਰਿਹਾ, ਜਥੇਬੰਦੀਆਂ ਨੇ ਕੀਤਾ, ਪੂਰੇ ਪੰਜਾਬ ਨੇ ਕੀਤਾ, ਪੂਰੇ ਪੰਜਾਬ ਦੇ ਲੋਕਾਂ ਨੇ ਪਿਆਰ ਕੀਤਾ, ਦੁਆਵਾਂ ਕੀਤੀਆਂ ਰੱਬ ਅੱਗੇ। ਏਕਤਾ ਤੁਹਾਡੇ ਸਾਹਮਣੇ ਹੈ। ਏਕਤਾ ਨੇ ਦੇਖੋ ਸਭ ਤੋਂ ਵੱਡੀ ਗੱਲ ਤਾਂ ਕਿ ਚਾਲੀ ਦੇ ਕਰੀਬ ਸੀਗੇ ਸਾਡੇ ਜਿਹੜੇ ਬੰਦੇ ਨਾਮਜ਼ਦ ਕੀਤੇ ਗਏ ਸੀ। ਮੇਰੇ ਕੋਲੇ ਅਪਡੇਟ ਹੁਣੇ ਹੁਣੇ ਆਈ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਕਿ ਹਾਲੇ ਮੇਰੇ ਬੋਲਣ ਦੀ ਹਾਲਤ ਵੀ ਨਹੀਂ ਹੈਗੀ। ਵੀ ਚਾਲੀ ਤੋਂ ਪਲੱਸ ਜਿਹੜੇ ਬੰਦੇ ਆ ਉਹ ਰਿਹਾ ਕੀਤੇ ਗਏ ਆ, ਬਿਨਾਂ ਜ਼ਮਾਨਤ ਤੋਂ ਕੀਤੇ ਗਏ ਆ। ਤਾਂ ਮੈਂ ਇਹਦੇ ਲਈ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਪਿਆਰ ਦਿੱਤਾ ਉਹਨਾਂ ਦਾ ਬਹੁਤ ਬਹੁਤ ਰਿਣੀ ਆ, ਧੰਨਵਾਦ ਕਰਦਾ ਉਹਨਾਂ ਦਾ ਕਿ ਇਸੇ ਤਰ੍ਹਾਂ ਪਿਆਰ ਬਖਸ਼ਿਓ, ਤੇ ਜਿਹੜਾ ਉਹਨਾਂ ਨੇ ਪਿਆਰ ਬਖਸ਼ਿਆ ਉਹਦਾ ਕਰਜ਼ਦਾਰ ਹੈ ਮੈਂ। ਮੈਂ ਕਹਿੰਦਾ ਕਿ ਹਰ ਵਾਰ ਮੈਂ ਜਨਮ ਲੈ ਲਵਾਂ, ਉਹਨਾਂ ਦਾ ਕਰਜ਼ ਨਹੀਂ ਉਤਾਰ ਪਾਊਂਗਾ। ਇੰਨਾ ਮੈਨੂੰ ਪਿਆਰ ਦਿੱਤਾ, ਇੱਕ ਛੋਟੀ ਉਮਰ ਦੇ ਬੱਚੇ ਨੂੰ ਪਿਆਰ ਦਿੱਤਾ ਔਰ ਮੇਰੀ ਮਿਸਿਸ ਨੂੰ ਪਿਆਰ ਦਿੱਤਾ ਜਿਹੜਾ ਅਮਨਦੀਪ ਕੌਰ ਨੂੰ ਲੋਕਾਂ ਵੱਲੋਂ ਦਿੱਤਾ ਗਿਆ, ਉਹ ਸਭ ਕੁਝ ਧੰਨਵਾਦ ਆ ਉਹਨਾਂ ਦਾ।
ਕੁਲਦੀਪ ਸਿੰਘ, ਕਿਹੜੀਆਂ ਕਿਹੜੀਆਂ ਧਾਰਾਵਾਂ ਤੁਹਾਡੇ ਤੇ ਲਾਈਆਂ ਗਈਆਂ?
ਮੈਂ ਹਜੇ ਦੇਖਣਾ ਸੀ, ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿਉਂਕਿ
ਇੱਧਰ ਸਾਡੇ ਨਾਲ ਆਗੂ ਨੇ, ਇਹਨਾਂ ਤੋਂ ਪੁੱਛਦੇ ਹਾਂ, ਤੁਹਾਨੂੰ ਜਾਣਕਾਰੀ ਹੈ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਇਹਨਾਂ ਤੇ?
ਹਾਂ, ਮੈਂ ਜੋਰਾ ਸਿੰਘ ਨਸਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਇਹਨਾਂ ਦੇ ਉੱਤੇ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਵੀ ਪੁਲਿਸ ਦੇ ਵਿੱਚ ਉਹ ਵਿਘਨ ਪਾਇਆ, ਡਿਊਟੀ ਦੇ ਵਿੱਚ ਪਾਇਆ ਹੈਗਾ, ਉਹ ਧਾਰਾਵਾਂ ਲਾਈਆਂ ਸੀ, ਜਿਹਦੇ ਤਹਿਤ ਪੰਜਾਬ ਦੀਆਂ ਜਿਹੜੀਆਂ ਇਨਕਲਾਬੀ ਜਮਹੂਰੀ ਜਥੇਬੰਦੀਆਂ, ਵਿਸ਼ੇਸ਼ ਕਰਕੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੇ ਐਕਸ਼ਨ ਕਮੇਟੀ ਬਣਾਈ। ਉਹਦੇ ਵੱਲੋਂ ਅਸੀਂ ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਕੀਤੀ ਹੈਗੀ ਹੈ ਤੇ ਉਸ ਸੰਘਰਸ਼ ਦਾ ਸਿੱਟਾ ਹੈਗਾ ਵੀ ਪ੍ਰਸ਼ਾਸਨ ਆ ਜਿਹੜਾ ਸਾਡੇ ਲੋਕਾਂ ਦੇ ਉੱਤੇ ਦਬਾਅ ਪਾ ਰਿਹਾ ਸੀ ਤੇ ਇੱਥੋਂ ਦੇ ਜਿਹੜੇ ਗਮਦੂਰ ਵਰਗ ਹੈ, ਸਾਰਾ ਲਾਣਾ ਹੈਗਾ, ਉਹ ਇਹਨਾਂ ਦੇ ਉੱਤੇ ਹਾਵੀ ਹੋਣ ਨੂੰ ਫਿਰਦਾ ਸੀ। ਅੱਜ ਉਹਨਾਂ ਨੂੰ ਅਸੀਂ ਪਿੱਛੇ ਧੱਕ ਕੇ ਜਿਹੜੇ ਜੇਲ੍ਹਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਸੀ, ਸਾਡੇ ਨੌਜਵਾਨ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਰਾਤ ਬਿਨਾਂ ਸ਼ਰਤ ਲੈ ਕੇ ਆਏ।
ਉਹ ਸਾਰੇ ਪਰਚੇ ਕੈਂਸਲ ਕਰ ਦਿੱਤੇ ਗਏ?
ਬਿਲਕੁਲ ਕੈਂਸਲਿੰਗ ਉਹ ਹੋ ਚੁੱਕੇ ਹੈਗੇ ਆ ਤੇ ਕੋਈ ਉਹਦਾ ਉਹ ਨਹੀਂ ਹੋਣਾ ਹੈਗਾ ਤੇ ਬਿਨਾਂ ਸ਼ਰਤ ਅਸੀਂ ਲੈ ਕੇ ਆਏ। ਸਾਨੂੰ ਬਹੁਤ ਉਹਨਾਂ ਨੇ ਕਿਹਾ ਵੀ ਦੋ ਬੰਦੇ ਦੇ ਦਿਓ, ਤਿੰਨ ਦੇ ਦਿਓ, ਬਾਕੀ ਤੁਸੀਂ ਲੈ ਜਾਓ, ਉਹ ਪੰਦਰਾਂ ਦਿਨਾਂ ਬਾਅਦ ਫੇਰ ਅਸੀਂ ਕਰ ਦਾਂਗੇ। ਅਸੀਂ ਬਾਰਾਂ ਵਜੇ ਤੱਕ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਚੱਲਦੀ ਰਹੀ। ਅਸੀਂ ਕਿਹਾ ਵੀ ਇੱਕ ਵੀ ਨਹੀਂ ਹੈਗਾ, ਸਾਰੇ ਬੰਦੇ ਅਸੀਂ ਲੈ ਕੇ ਜਾਣੇ ਆ ਤੇ ਅਸੀਂ ਸਾਰੇ ਹੀ ਲੈ ਕੇ ਆਏ ਰਾਤ। ਇਹ ਲੋਕਾਂ ਦੀ ਏਕੇ ਦੀ ਜਿੱਤ ਹੈ।
ਕਦੇ ਕਦੇ ਇਹ ਵੀ ਲੱਗ ਰਿਹਾ ਸੀ, ਲੋਕ ਅਫਵਾਹਾਂ ਫੈਲਾ ਰਹੇ ਸੀ ਵੀ ਜਥੇਬੰਦੀਆਂ ਜਿਹੜੀਆਂ ਬਹੁਤ ਜ਼ਿਆਦਾ ਇਹਨਾਂ ਦੇ ਹੱਕ ਵਿੱਚ ਆ ਗਈਆਂ, ਵੀ ਜਿਹੜਾ ਇਹ ਘੋਲ ਆ ਸਾਰਾ ਖਰਾਬ ਹੁੰਦਾ ਦਿਸਦਾ ਜਾ ਰਿਹਾ ਸੀ ਵਿੱਚ। ਤੁਹਾਨੂੰ ਵੀ ਕੁਝ ਲੱਗਦਾ ਵੀ ਜਿਹੜਾ ਘੋਲ ਖਰਾਬ ਹੋ ਜਾਊਗਾ, ਜਿਵੇਂ ਲੋਕ ਅਫਵਾਹਾਂ ਫੈਲਾ ਰਹੇ ਸੀ, ਜਥੇਬੰਦੀਆਂ ਬਹੁਤ ਜ਼ਿਆਦਾ ਆ ਗਈਆਂ ਸੀ ਇਹਨਾਂ ਦੇ ਹੱਕ 'ਚ?
ਦੇਖੋ, ਜਿਹੜੀਆਂ ਡਿਸਪਲਿਨਡ ਜਥੇਬੰਦੀਆਂ ਨੇ ਉਹਨਾਂ ਤੋਂ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਉਹ ਘੋਲ ਨੂੰ ਕਰਾਹੇ ਪਾ ਦੇਣਗੀਆਂ ਜਾਂ ਉਹ ਕਰ ਦੇਣਗੀਆਂ। ਹਾਂ, ਸਿਆਸੀ ਪਾਰਟੀਆਂ, ਇੱਥੇ ਬੀਜੇਪੀ ਦਾ ਵਿਜੇ ਸਾਂਪਲਾ ਹੈਗਾ, ਹੋਰ ਬੰਦੇ ਤੁਰੇ ਫਿਰਦੇ ਹੈਗੇ ਆ, ਉੱਥੇ ਵੀ ਕੁਝ ਜਿਹੜੇ ਸੀ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਫਰੀਦਕੋਟ ਆਏ ਸੀ, ਉਹਨਾਂ ਤੋਂ ਸਾਨੂੰ ਖਤਰਾ ਹੈਗਾ ਸੀ ਵੀ ਇਹ ਮਤਲਬ ਲਹਿਰ ਨੂੰ ਕਿਸੇ ਗਲਤ ਪਾਸੇ ਵੱਲ ਮੋੜ ਸਕਦੇ ਹੈਗੇ ਆ। ਉਹ ਸਾਨੂੰ ਕਹਿ ਵੀ ਰਹੇ ਹੈਗੇ ਵੀ ਇਹਨਾਂ ਨੇ ਜੀ ਮੋਰਚਾ ਕਾਮਰੇਡਾਂ ਨੇ ਵੇਚਤਾ, ਲੋਕਾਂ ਨਾਲ ਧੋਖਾ ਕਰਕੇ।
ਤੇ ਅਸੀਂ ਉਹ ਸਾਨੂੰ ਇਹ ਸੀ ਵੀ ਉਹ ਮਤਲਬ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਪ੍ਰਸ਼ਾਸਨ ਦੇ ਪੈਰੀ ਢਕਾ ਸਕਦੇ ਉਹਨਾਂ ਨੂੰ, ਇਹਨਾਂ ਤੋਂ ਮਿੰਨਤਾਂ ਤਰਲੇ ਕਰਾ ਸਕਦੇ ਹੈਗੇ ਆ।
ਉਹਨਾਂ ਤੋਂ ਤੁਹਾਨੂੰ ਕੀ ਖਤਰਾ ਸੀ?
ਅਸੀਂ ਆਪਣੀ ਸ਼ਾਨ ਦੇ ਨਾਲ ਮਜ਼ਦੂਰਾਂ ਦਾ ਜਿਹੜਾ ਮਾਣ ਸਤਿਕਾਰ ਆ, ਅਸੀਂ ਉਸ ਦਾ ਸਮਝੌਤਾ ਕੀਤਾ ਹੈਗਾ। ਅਸੀਂ ਲਿਖ ਕੇ ਸਮਝੌਤਾ ਨਹੀਂ ਕਰਦੇ ਹੈਗੇ। ਅਸੀਂ ਅੱਜ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਤੇ ਮਤਲਬ ਚੌਧਰਾਂ ਕਾਇਮ ਕਰਦੇ ਸੀ, ਜਿਹੜੇ ਕਹਿੰਦੇ ਪਾਣੀ ਇੱਧਰ 'ਚ ਨਹੀਂ ਇੱਧਰ 'ਚ ਹੀ ਕੱਢਾਂਗੇ, ਅੱਜ ਉਹਨਾਂ ਦੇ ਉੱਤੇ ਪਰਚੇ ਦਰਜ ਕਰਾਏ। ਐਸਸੀ ਐਸਟੀ ਐਕਟ ਦਾ ਲੱਗਿਆ ਹੈ, ਧਾਰਾ ਤਿੰਨ ਸੌ ਸੱਤਰ ਲੱਗੀ ਹੈਗੀ ਹੈ। ਤੇ ਅਸੀਂ ਕੱਲ੍ਹ ਹੀ ਮੀਟਿੰਗ ਕਰਕੇ ਐਕਸ਼ਨ ਕਮੇਟੀ ਨੇ ਕਿਹਾ ਵੀ ਅਸੀਂ ਅੱਧਾ ਘੋਲ ਜਿੱਤ ਲਿਆ, ਅੱਧਾ ਘੋਲ ਵਾਸਤੇ ਅਸੀਂ ਸੰਘਰਸ਼ ਕਰਾਂਗੇ। ਇਹ ਬੰਦਿਆਂ ਤੇ ਹਜੇ ਪਰਚੇ ਦਰਜ ਹੋਏ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈਗੀ। ਇਹਨਾਂ ਨੂੰ ਗ੍ਰਿਫਤਾਰ ਕਰਾਉਣਾ, ਗ੍ਰਿਫਤਾਰ ਕਰਾ ਕੇ ਸਜ਼ਾਵਾਂ ਦਿਵਾਉਣੀਆਂ ਨੇ। ਟੁੱਟੇ ਹੋਏ ਜਿਹੜੇ ਉਹ ਨੇ ਸਾਡੇ ਘਰਾਂ ਦਾ ਸਮਾਨ ਹੈਗਾ, ਉਹਦਾ ਮੁਆਵਜ਼ਾ ਦਿਵਾਉਣਾ ਹੈਗਾ। ਅੱਜ ਡਾਕਟਰਾਂ ਦੀ ਟੀਮ ਹੈਗੀ ਆ, ਉਹ ਜਿਹੜੇ ਜ਼ਖਮੀ ਹੋਏ ਆ ਉਹਨਾਂ ਦਾ ਸਰਵੇਖਣ ਕਰ ਰਹੀ ਹੈ, ਇਲਾਜ ਕਰ ਰਹੀ ਹੈਗੀ ਆ। ਉਹ ਸਾਰਾ ਕੁਝ ਅਸੀਂ ਉਹਨਾਂ ਦਾ ਮੁਆਵਜ਼ਾ ਵੀ ਲੈਣਾ ਹੈਗਾ, ਘਰਾਂ ਦੇ ਟੁੱਟੇ ਸਮਾਨ ਦਾ ਵੀ ਮੁਆਵਜ਼ਾ ਲੈਣਾ ਹੈਗਾ, ਤੇ ਉਹ ਬੰਦਿਆਂ ਨੂੰ ਜੇਲ੍ਹ ਤੱਕ ਕਰਾਉਣ ਤੱਕ ਸਾਡਾ ਸੰਘਰਸ਼ ਆ ਜਿਹੜਾ ਉਹ ਲਗਾਤਾਰ ਜਾਰੀ ਰਹੂਗਾ।
ਸਫ਼ਰ ਟੈਲੀਵਿਜ਼ਨ ਦਾ, ਤਾਂ ਉਸ
ਕਿੰਨੇ ਬੰਦਿਆਂ ਦੇ ਪਰਚਾ ਹੋਇਆ ਜਿਹੜੇ ਵਿਰੋਧੀਆਂ ਦੇ ਦੂਜੇ ਤੇ?
ਦੋ ਬੰਦਿਆਂ ਤੇ ਹੋਇਆ ਹੈਗਾ, ਹਰਵਿੰਦਰ ਤੇ ਤੇ ਗਮਦੂਰ ਸਿੰਘ ਤੇ।
ਆਪ ਨੂੰ ਪੁੱਛਣਾ ਪੰਜਾਬੀ ਕੇ ਵੀ ਚਲਾ ਜਾਣਾ ਚਾਹੀਦਾ, ਕਿਉਂਕਿ ਗ੍ਰਿਫਤਾਰ ਕਰ
ਉਹਨਾਂ ਦੀ ਗ੍ਰਿਫਤਾਰੀ ਤੱਕ ਹੋਈ ਨਹੀਂ ਗੀ।
ਹੋਈ ਨਹੀਂ ਜੀ, ਹਜੇ ਹੋਈ ਨਹੀਂ ਹੈਗੀ।
ਲਏ ਕਿ
ਅਸੀਂ ਉਹਨਾਂ ਨੂੰ ਕਿਹਾ ਸੀ ਤੇ ਉਹਨਾਂ ਵਾਸਤੇ ਵੀ ਚੈਲੰਜ ਹੈਗਾ।
ਪਰ ਏਕਤਾ
ਸਾਨੂੰ ਆਪਦੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈਗਾ ਵੀ ਜਦ ਦਾ ਉਹਨਾਂ ਦੇ ਪਰਚਾ ਉੱਤੇ ਦਰਜ ਹੋਇਆ ਹੈਗਾ, ਉਹ ਭੱਜੇ ਫਿਰਦੇ ਆ, ਘਰੋਂ ਬਾਹਰ ਨੇ ਉਹ, ਤੇ ਇਧਰੋਂ ਉਧਰ ਅੱਖੀਂ ਪਲਾਹੀ ਹੱਥ ਮਾਰ ਰਹੇ ਨੇ ਵੀ ਸਾਡਾ ਜਿਵੇਂ ਕਿਵੇਂ ਵੀ ਹੁੰਦਾ ਸਮਝੌਤਾ ਕਰਾ ਦਿਓ ਜੀ, ਆਹ ਹੋ ਗਿਆ ਜੀ ਸਾਤੋਂ ਠੀਕ ਨਹੀਂ ਹੋਇਆ ਹੈਗਾ।
ਕਾਮਯਾਬ ਹੋ ਏਕਤਾ ਦਾ ਕਰੀਬ ਆ ਰਿਹਾ, ਇਸੇ ਤਾਂ ਮੈਨੂੰ ਲੱਗਦਾ ਕਿ ਸਿਸਟਮ ਹੈ ਜਿਹੜਾ ਸੁਧਰ, ਇਸ ਤੋਂ ਸਿੱਧ ਹੁੰਦਾ ਕਿ ਸਿਸਟਮ ਸੁਧਰ ਆਈ
ਪਰ ਅਸੀਂ ਕਿਹਾ ਹੈਗਾ ਵੀ ਇੱਕ ਵਾਰ ਪਹਿਲਾਂ ਗ੍ਰਿਫਤਾਰੀ ਹੈ ਜਿਹੜੀ ਉਹ ਮੇਨ ਜ਼ਰੂਰੀ ਹੈ। ਜਿਹੜੀਆਂ ਸੀਖਾਂ ਵਿੱਚ ਸਾਡੇ ਮਜ਼ਦੂਰ ਭੈਣਾਂ ਭਰਾਵਾਂ ਨੂੰ ਬਿਠਾਇਆ ਹੈਗਾ, ਉਹ ਸੀਖਾਂ ਉਹਨਾਂ ਨੂੰ ਦਿਖਾਉਣੀਆਂ ਨੇ, ਉਹ ਗੇਟ ਲੰਘਾਉਣਾ, ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਲੈ ਲਵਾਂ, ਪਰ ਮੈਨੂੰ ਆਸਾਨ
ਐਸਸੀ ਵਿੰਗ ਦੇ ਚੇਅਰਮੈਨ ਵਿਜੇ ਸਾਂਪਲਾ ਵੀ ਇੱਥੇ ਪਹੁੰਚੇ। ਲੋਕਾਂ ਨੇ ਤੁਹਾਡੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ, ਉਹਨਾਂ ਤੇ ਕਿਉਂ ਨਹੀਂ ਵਿਸ਼ਵਾਸ ਕੀਤਾ ਜਿੰਨਾ ਤੁਹਾਡੇ ਤੇ ਕੀਤਾ?
ਕਿਉਂਕਿ ਜਿਹੜੀ ਬੀਜੇਪੀ ਹੈਗੀ ਹੈ, ਇਹ ਅਸਲ ਦੇ ਵਿੱਚ ਸਾਡੇ ਦਲਤਾਂ ਦੇ ਮੁੱਢ ਸੁੱਢ ਤੋਂ ਹੀ ਵਿਰੋਧੀ ਹੈ।
ਬਿਲਕੁਲ। ਮੈਂ ਪਹਿਲਾਂ ਕਿਹਾ, ਪਹਿਲਾਂ ਪਿੰਡ ਦੇ ਲੋਕਾਂ ਨੇ ਪਿੰਡ ਦੀ ਜ਼ਿੰਮੇਵਾਰੀ, ਹੁਣ ਤਾਂ ਪੰਜਾਬ ਪੰਜਾਬ ਵਾਲੇ
ਇਹ ਮੁਲਕ, ਇਹ ਬੀਜੇਪੀ ਦੀ ਜਿਹੜੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈਗੀ ਹੈ, ਵਿਜੇ ਸਾਂਪਲਾ ਉਹਨਾਂ ਦੇ ਐਸਸੀ ਵਿੰਗ ਦੇ ਇੰਡੀਆ ਲੈਵਲ ਦੇ ਹੋ ਰਹੇ ਹੈਗੇ ਆ।
ਹੋਵੇਗਾ ਉਹਨਾਂ ਨੂੰ ਕਿਵੇਂ
ਇਹ ਸਾਰੇ ਦੇ ਸਾਰੇ ਅਸਲ 'ਚ ਪੰਜ ਹਜ਼ਾਰ ਸਾਲ ਪਹਿਲਾਂ ਦਾ ਜਿਹੜਾ ਸਿਸਟਮ ਹੈ ਇੱਥੇ ਮਨੂ ਸਿਮਰਤੀ ਦੇ ਮੁਤਾਬਕ ਹੈ ਜਿਹੜਾ ਉਹ ਮਤਲਬ ਆਪਣਾ ਰਾਜ ਭਾਗ ਸਥਾਪਿਤ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਸਾਨੂੰ ਸਭ ਤੋਂ ਵੱਧ ਦਲਤਾਂ ਨੂੰ, ਪਛੜਿਆਂ ਨੂੰ ਟਾਰਗੇਟ ਕੀਤਾ ਗਿਆ ਤੇ ਸਾਡੇ ਸਾਰੇ ਹੱਕ ਹਕੂਕ ਸੀ ਜਿਹੜੇ ਉਹ ਖਤਮ ਕਰ ਦਿੱਤੇ ਗਏ ਸੀ।
ਸਿਸਟਮ ਹੁਣ ਪੂਰੇ ਪੰਜਾਬ ਪਿੰਡ ਦਾ ਤਾਂ ਹੋ ਹੀ ਜਾਣਾ। ਹੁਣ ਦੇਖ ਹੀ ਲਿਆ ਇਹ ਕਿ ਕਿਵੇਂ ਪਿੰਡ ਦੇ ਲੋਕ ਇਕੱਠੇ ਹੋਏ, ਕਿਵੇਂ ਪੂਰੇ ਪੰਜਾਬ ਵਿੱਚ ਇਹ ਜਿਹੜੀ ਆਵਾਜ਼ ਉੱਠਦੀ ਹੈ ਸਰਪੰਚ ਦੀ,
ਉਸ ਕਿਸਮ ਦਾ ਰਾਜ ਭਾਗ ਮੋਦੀ ਤੇ ਉਹਦਾ ਲਾਣਾ ਲਿਆਉਣ ਵਾਸਤੇ ਕੋਸ਼ਿਸ਼ਾਂ ਕਰ ਰਿਹਾ।
ਲੋਕਾਂ ਦੇ ਸਾਹਮਣੇ ਲੋਕਾਂ ਨੇ ਕੀਤਾ, ਲੋਕਾਂ ਬਦੌਲਤ।
ਇਸ ਕਰਕੇ ਇੱਥੇ ਸਾਂਪਲਾ ਮਗਰਮੱਛ ਦੇ ਹੰਝੂ ਬਹਾਉਣ ਵਾਸਤੇ ਆ ਗਿਆ ਹੈਗਾ। ਅਸੀਂ ਪੁੱਛਣਾ ਚਾਹੁੰਦੇ ਹਾਂ, ਯੂਪੀ ਦੇ ਵਿੱਚ ਹਾਥਰਸ ਦੇ ਵਿੱਚ ਮਜ਼ਦੂਰਾਂ ਦੀ ਕੁੜੀ ਛੱਟੇ ਲੈਣ ਗਈ ਹੋਈ, ਉਹਦੇ ਨਾਲ ਬਲਾਤਕਾਰ ਕੀਤਾ ਉੱਥੇ ਦੇ ਬੰਦਿਆਂ ਨੇ, ਤੇ ਉਹ ਕਹਿੰਦੀ ਮੈਂ ਰਿਪੋਰਟ ਲਿਖਾਉਂਗੀ, ਉਹ ਕਹਿੰਦੇ ਵੀ ਨਹੀਂ ਲਿਖਾਉਣੀ ਹੈਗੀ, ਉਹ ਕਹਿੰਦੀ ਮੈਂ ਲਿਖਾਉਂਗੀ। ਉਹਦੀ ਕੁੱਟ-ਕੁੱਟ ਕੇ ਰੀੜ੍ਹ ਦੀ ਹੱਡੀ ਤੋੜੀ, ਉਹਦੀ ਡੈਥ ਹੋਈ, ਉਹ ਸਾਰਾ ਪਿੰਡ ਸੀਲ ਕਰਤਾ। ਤੁਹਾਡੇ ਵਰਗੇ ਜਿਹੜੇ ਮੀਡੀਆ ਕਰਮੀ ਸੀ ਉਹਨਾਂ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਹੈਗਾ। ਰਾਤ ਨੂੰ ਦੋ ਵਜੇ ਲਿਆ ਕੇ ਮਾਪਿਆਂ ਨੂੰ ਐਨ ਇੱਕ ਕਿਸਮ ਦਾ ਘਰ ਨੂੰ ਜੇਲ੍ਹ ਬਣਾ ਕੇ ਉਹਦਾ ਮੂੰਹ ਦਿਖਾਏ ਤੋਂ ਬਿਨਾਂ, ਜੋ ਸਾਡੀਆਂ ਧਾਰਮਿਕ ਰਸਮਾਂ ਨੇ, ਜਦੋਂ ਬੰਦਾ ਜਨਮਦਾ ਉਦੋਂ ਵੀ ਹੁੰਦੀਆਂ ਨੇ, ਜਦੋਂ ਬੰਦਾ ਮਰਦਾ ਉਦੋਂ ਵੀ ਧਾਰਮਿਕ ਰਸਮ ਹੁੰਦੀਆਂ ਨੇ, ਉਹ ਕੁੜੀ ਦਾ ਮੂੰਹ ਮਾਪਿਆਂ ਨੂੰ ਨਹੀਂ ਦਿਖਾਇਆ ਬੀਜੇਪੀ ਨੇ, ਰਾਤ ਨੂੰ ਦੋ ਵਜੇ ਸੰਸਕਾਰ ਕੀਤਾ। ਇਹ ਸਿਰਫ ਵੋਟਾਂ ਬਟੋਰਨ ਵਾਸਤੇ ਨੇ। ਉਹਨਾਂ ਨੂੰ ਲੱਗਦਾ ਵੀ ਬਾਕੀ ਕਹਾ ਸਟੇਟਾਂ ਦੇ ਵਿੱਚ ਅਸੀਂ ਆਪਦਾ ਰਾਜ ਭਾਗ ਆ, ਸਰਕਾਰਾਂ ਬਣਾ ਲਈਆਂ ਹੈਗੀਆਂ, ਪੰਜਾਬ ਹੈਗਾ ਜਿਹੜਾ ਸਾਡੇ ਨੀਤੀਆਂ ਦੇ ਪਾਲਿਸੀਆਂ ਦੇ ਵਿੱਚ ਜਿਹੜੀਆਂ ਮੋਦੀ ਲਾਗੂ ਕਰ ਰਿਹਾ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਵਧਾਉਣ ਵਾਸਤੇ, ਵੀ ਉਹ ਉਹਨਾਂ ਦਾ ਵਿਰੋਧ ਪੰਜਾਬ ਤੇ ਹਰਿਆਣਾ 'ਚ ਹੋ ਸਕਦਾ। ਇਸ ਕਰਕੇ ਇਸ ਗੱਲ ਨੂੰ ਉਹ ਮੁੱਖ ਰੂਪ ਦੇ ਵਿੱਚ ਟਾਰਗੇਟ ਕਰਕੇ ਚੱਲ ਰਹੇ ਆ, ਸੰਘਰਸ਼ ਨੂੰ ਦਬਾਉਣ ਦੇ ਪੱਖ ਤੋਂ ਵੀ ਕਰ ਰਹੇ ਆ ਤੇ ਜਥੇਬੰਦੀਆਂ ਰਾਹੀਂ ਜਾਂ ਲੋਕਾਂ ਦੇ ਵਿੱਚ ਆਪਣੀਆਂ ਇਹੋ ਜਿਹੀ ਭੱਲ ਬਣਾ ਕੇ ਵੋਟਾਂ ਖਰੀਦਣ ਵਾਸਤੇ ਉਹ ਚਾਲ ਚੱਲ ਰਿਹਾ। ਇਸ ਕਰਕੇ ਲੋਕ ਉਹਨਾਂ ਦੀ ਇਸ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਨੇ।
ਜੀ ਜੀ ਲੋਕ ਬਹੁਤ ਪਹੁੰਚੇ ਨੇ ਇੱਥੇ, ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਆਗੂ ਇੱਥੇ ਉਹਨਾਂ ਲੋਕਾਂ ਦੇ ਨਾਲ ਦੁੱਖ ਸਾਂਝਾ ਕਰਨ ਆ ਰਹੇ ਨੇ, ਪਹੁੰਚ ਰਹੇ ਨੇ। ਸਾਡੇ ਨਾਲ ਕੁਲਦੀਪ ਸਿੰਘ ਜੀ ਖਾਲਸਾ ਜੈਤੋ ਸਾਡੇ ਨਾਲ ਨੇ। ਕਿਵੇਂ ਦੇਖਦੇ ਹੋ ਕੁਲਦੀਪ ਸਿੰਘ ਜੀ ਤੁਸੀਂ ਇਸ ਨੂੰ?
ਇਹ ਬਾਈ ਜਿਹੜਾ ਜ਼ੁਲਮ ਹੋਇਆ ਬਹੁਤ, ਇਹ ਕਾਨੂੰਨੀ ਕਾਰਵਾਈ ਹੈ ਜਿਹੜੀ ਹੈ ਧਨਾਢ ਬੰਦਿਆਂ ਨੇ ਕੀਤੀ ਹੈ ਗਰੀਬਾਂ ਤੇ ਧੱਕਾ, ਤੇ ਪਰ ਅਕਾਲ ਪੁਰਖ ਇਹਨਾਂ ਵਿੱਚ ਵਿਚਰਿਆ ਨਾਲ ਆ ਤੇ ਅਕਾਲ ਪੁਰਖ ਨੇ ਇਹਨਾਂ ਦੀ ਮਦਦ ਕੀਤੀ ਤੇ ਅੱਜ ਸਾਰੇ ਵੀਰ ਰਿਹਾ ਹੋ ਕੇ ਘਰੇ ਆ ਗਏ।
ਇਹ ਕਹਿੰਦੇ ਹੁੰਦੇ ਆ ਵੀ ਏਕੇ ਦੀ ਜਿੱਤ ਹੈ, ਏਕੇ ਵਿੱਚ ਹੀ ਸਾਰਾ ਕੁਝ ਹੈ। ਲੋਕ ਵੱਡੇ ਹੁੰਦੇ ਆ, ਲੋਕਤੰਤਰ ਨਹੀਂ ਵੱਡਾ ਹੁੰਦਾ। ਕੀ ਅੱਜ ਉਹ ਚੀਜ਼ਾਂ ਵਾਕਈ ਸਾਬਤ ਹੋਈਆਂ?
ਹਾਂਜੀ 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 ਸਰ, ਸੱਚਾਈ ਹੈ ਜੀ ਇਹ।
ਜੋ ਉਸ ਦਿਨ ਘਟਨਾ ਹੋਈ, ਸਾਨੂੰ ਸਿੰਘਾਂ ਨੇ ਫੋਨ ਕੀਤਾ। ਪਹਿਲਾਂ ਇਹਨਾਂ ਦਾ ਕੋਈ ਨਾਲੀ ਦਾ ਮਸਲਾ ਸੀ, ਉਸ ਤੋਂ ਲੜਾਈ ਹੋਈ ਕਿ ਸਿੰਘ ਦੀ ਇੱਕ ਅੰਮ੍ਰਿਤਧਾਰੀ ਸਿੰਘ ਦੀ ਦਸਤਾਰ ਉਤਾਰੀ ਗਈ। ਦੱਸਣ ਮੁਤਾਬਕ ਸਾਨੂੰ ਦੱਸਿਆ ਕਿ ਬਾਬਾ ਜੀ ਵੀ ਸਿੰਘ ਦੀ ਦਸਤਾਰ ਉਤਾਰੀ ਗਈ ਹੈ ਤੇ ਉਸ ਦਾ ਆਪਾਂ ਵੀ ਇਨਸਾਫ ਲੈਣਾ ਤੇ ਧਰਨਾ ਲੱਗਿਆ ਹੋਇਆ ਪਿੰਡ। ਅਸੀਂ ਉਸ ਟਾਈਮ ਬਠਿੰਡੇ ਸੀ ਕਿਸੇ ਮੋਰਚੇ ਦੇ ਵਿੱਚ ਤੇ ਸਾਨੂੰ ਸਿੰਘਾਂ ਨੇ ਫੋਨ ਲਾਇਆ ਸੀ, ਫੌਜਾਂ ਨੂੰ ਫੋਨ ਕੀਤੇ ਕਿ ਫੌਜਾਂ ਆਸੇ-ਪਾਸੇ ਕੰਮ ਧੰਦਿਆਂ ਵਿੱਚ ਬਿਜੀ ਸਨ। ਅਸੀਂ ਜਿੰਨੇ ਵੀ ਸਾਡੇ ਕੋਲ ਫੌਜ ਦਾ ਪ੍ਰਬੰਧ ਹੋਇਆ ਸੀ ਇੱਥੇ ਲੈ ਕੇ ਪਹੁੰਚ ਪਹੁੰਚੇ। ਇੱਥੇ ਜਾ ਕੇ ਅਸੀਂ ਮਾਹੌਲ ਦੇਖਿਆ ਕਿ ਚਾਰ ਕੁ ਵਜੇ ਦੇ ਲਗਭਗ ਅਸੀਂ ਇੱਥੇ ਆਏ ਹਾਂ। ਉਸ ਤੋਂ ਬਾਅਦ ਸਾਰਾ ਕੁਝ ਹੋ ਗਿਆ, ਕਹਿੰਦੇ ਵੀ ਰਜਾਮੰਦੀ ਹੋ ਗਈ। ਅਸੀਂ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਨੂੰ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਅਚਾਨਕ ਪਤਾ ਨਹੀਂ ਕੀ ਅਣਹੋਣੀ ਘਟਨਾ ਹੋਈ, ਪੁਲਿਸ ਤੇ ਪਬਲਿਕ ਵਿਚਾਰ ਜਿਹੜਾ ਕੀ ਤਕਰਾਰ ਹੋਇਆ। ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਨੇ ਵੀ ਕਿਹਾ ਵੀ ਬਾਬਾ ਜੀ ਵੀ ਤੁਸੀਂ ਇੱਥੇ ਚਲੇ ਜਾਓ, ਪਿੰਡ ਵਾਲਿਆਂ ਨੇ ਵੀ, ਪਰ ਵੀ ਸਿੰਘ ਦਾ ਉਹ ਕੰਮ ਨਹੀਂ ਵੀ ਇੱਕ ਥਾਂ ਤੇ ਜਿੱਥੇ ਖੜ੍ਹ ਜੇ ਤੇ ਮੁੜ ਕੇ ਭੱਜਣਾ, ਕਿਉਂਕਿ ਸਾਡੇ ਆਪਾਂ ਪੁਰਾਤਨ ਇਤਿਹਾਸ ਦੀ ਗੱਲ ਕਰੀਏ ਤਾਂ ਸਿੰਘਾਂ ਨੇ ਕਿਤੇ ਵੀ ਕੋਈ ਮੈਦਾਨ ਛੱਡ ਕੇ ਨਹੀਂ ਭੱਜੇ ਤੇ ਅਸੀਂ ਇਹ ਪਿੰਡ ਵਾਲਿਆਂ ਦੇ ਨਾਲ ਖੜ੍ਹੇ। ਜੋ ਇਹਨਾਂ 'ਤੇ ਕਾਰਵਾਈ ਹੋਈ ਆ ਉਹ ਸਾਰੀ ਬਰਾਬਰ ਦੀ ਸਾਡੇ 'ਤੇ ਧਾਰਾ ਲਾਈ ਗਈ, ਕਿਉਂਕਿ ਅਸੀਂ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਸੀ ਪਿੰਡ ਦੇ ਬਾਹਰੋਂ ਆ ਕੇ ਬੰਦਿਆਂ ਨੇ ਵੀ ਮਾਹੌਲ ਖਰਾਬ ਕੀਤਾ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ, ਕਿਉਂਕਿ ਮਾਹੌਲ ਇਹਨਾਂ ਦਾ ਪਹਿਲਾਂ ਹੀ ਜ਼ਿਆਦਾ ਭਖਿਆ ਹੋਇਆ ਸੀ ਵੀ ਅਸੀਂ ਇੱਕ ਦਸਤਾਰ ਦੇ ਮਸਲੇ ਤੇ ਆਏ ਸੀ। ਪ੍ਰਸ਼ਾਸਨ ਨੇ ਵੀ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਵੀ ਤੁਹਾਡੇ ਤੋਂ ਆਪਦੀਆਂ ਦਸਤਾਰਾਂ ਨਹੀਂ ਸਾਂਭਦੀਆਂ, ਤੁਸੀਂ ਲੋਕਾਂ ਦਾ ਕੀ ਸਾਂਭੋਗੇ। ਤੇ ਜੋ ਦਸਤਾਰਾਂ ਪ੍ਰਸ਼ਾਸਨ ਦੀਆਂ ਵੀ ਲੱਥੀਆਂ, ਪਰ ਉਹ ਜਦੋਂ ਆਪਸੀ ਵਿੱਚ ਝੜਪ ਹੋਈ ਉਸ ਤੋਂ ਬਾਅਦ ਲੱਥੀਆਂ। ਦਸਤਾਰ ਦਸ ਦਸ਼ਮੇਸ਼ ਪਿਤਾ ਦੀ ਹੈ, ਇਹ ਕਿਸੇ ਇੱਕ ਦੀ ਨਹੀਂ ਹੈ ਨਾ। ਦਸਤਾਰ ਕਿੰਨੀਆਂ ਕੁਰਬਾਨੀਆਂ ਹੋਈਆਂ। ਅਸੀਂ ਜਿਹੜੀ ਪੁਲਿਸ ਪ੍ਰਸ਼ਾਸਨ ਦਸਤਾਰਧਾਰੀ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਤੇ ਜਿਹੜੇ ਸਾਡੇ ਆਪ ਦੇ ਸਿਰ 'ਤੇ ਦਸਤਾਰਾਂ ਸੀ ਉਹਨਾਂ ਦਾ ਵੀ ਦਸਤਾ ਸਤਿਕਾਰ ਕਰਦੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਕੋਈ ਦਸਤਾਰ ਲਵੇ, ਪਰ ਜੋ ਹੋਇਆ ਕੋਈ ਅਣਹੋਣੀ ਘਟਨਾ ਸੀ ਤੇ ਜਿਸ ਦੇ ਵਿੱਚ ਵੀ ਪਿੰਡ ਦੇ ਮਜ਼ਦੂਰ ਲੋਕਾਂ ਦੀ ਜਾਂ ਨਿਹੰਗ ਸਿੰਘ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਮਜ਼ਦੂਰ ਜਥੇਬੰਦੀ ਬਹੁਤ ਵੱਡੀ ਜਿੱਤ ਹੋਈ ਹੈ।
ਤੇ ਇਹ ਇੱਕ ਸਾਨੂੰ ਇਹਦੇ ਤੋਂ ਇੱਕ ਸਿੱਖਣਾ ਚਾਹੀਦਾ ਕਿ ਏਕੇ ਦੇ ਵਿੱਚ ਬਲ ਹੈ। ਜੇ ਆਪਾਂ ਏਕਾ ਕਰਕੇ ਚੱਲਾਂਗੇ ਤਾਂ ਸਾਡੀ ਇਹ ਮਹਾਨ ਜਿੱਤ ਹੈ, ਤੇ ਅੱਗੇ ਹੀ ਇਸੇ ਤਰ੍ਹਾਂ ਆਪਾਂ ਏਕੇ ਨਾਲ ਚੱਲਾਂਗੇ ਤਾਂ ਆਪਣਾ ਅੱਗੇ ਰਾਜ ਆਊਗਾ ਜੀ।
ਜੀ, ਤੁਹਾਨੂੰ ਜਦੋਂ ਇੱਥੋਂ ਗ੍ਰਿਫਤਾਰ ਕਰ ਲਿਆ ਜਾਂਦਾ, ਤੁਹਾਨੂੰ ਕਿਹੜੀ ਜਗ੍ਹਾ ਲੈ ਕੇ ਜਾਂਦੇ ਆ?
ਹਾਂਜੀ,
ਪਤਾ ਲੱਗਾ ਤੁਹਾਨੂੰ ਵੀ ਕਿਹੜਾ ਥਾਣਾ?
ਸਾਨੂੰ ਇੱਥੋਂ ਮਹਾਰਾਜ ਜਦੋਂ ਲੈ ਕੇ ਗਏ ਆ, ਸਾਨੂੰ ਪਹਿਲਾਂ ਜਿਹੜੀ ਸਕੋਰਪੀਓ ਪ੍ਰਸ਼ਾਸਨ ਦੀ ਗੱਡੀ ਹੁੰਦੀ ਹੈ, ਸਾਨੂੰ ਇੱਥੋਂ ਅਸੀਂ ਜਦੋਂ ਜਾ ਰਹੇ ਸੀ ਆਪਣਾ ਮੋਟਰਸਾਈਕਲ ਕੱਢਿਆ, ਪ੍ਰਸ਼ਾਸਨ ਨੇ ਸਾਨੂੰ ਹਿਰਾਸਤ 'ਚ ਲੈ ਲਿਆ। ਸਾਡੇ ਜਿਹੜੇ ਸ਼ਸਤਰ ਸੀ, ਤਿੰਨ ਫੁੱਟੀਆਂ ਕਿਰਪਾਨਾਂ ਜਾਂ ਫੋਨ, ਉਹ ਇੱਥੇ ਹੀ ਸਾਥੋਂ ਫੜ ਲਏ ਗਏ ਤੇ ਸਾਨੂੰ ਗੱਡੀ ਦੇ ਵਿੱਚ ਬਹਾਇਆ ਗਿਆ। ਉਸ ਤੋਂ ਬਾਅਦ ਸਾਨੂੰ ਗੱਡੀ ਦੇ ਵਿੱਚ ਬੰਦ ਕਰਤਾ। ਜਦੋਂ ਉਹਨਾਂ ਦੀ ਵੈਨ ਆਈ, ਫਿਰ ਸਾਰੇ ਜਿੰਨੇ ਵੀ ਫੜ ਫੜ ਕੇ ਜਿਵੇਂ ਵੀ ਇਹਨਾਂ ਨੂੰ ਮਿਲਦੇ ਸੀ ਉਵੇਂ ਲਿਆ ਕੇ ਤੇ ਸਾਨੂੰ ਉੱਥੇ ਵਿੱਚ ਬਹਾਇਆ ਗਿਆ। ਉਸ ਤੋਂ ਬਾਅਦ ਸਾਨੂੰ ਹਨੇਰਾ ਹੁੰਦਾ ਗਿਆ, ਸਾਨੂੰ ਪਤਾ ਨਹੀਂ ਲੱਗਿਆ। ਕੋਟਕਪੂਰਾ, ਫਰੀਦਕੋਟ ਟੱਪਦੇ ਹੋਏ ਸਾਨੂੰ ਸਾਦਿਕ ਥਾਣੇ ਦੇ ਵਿੱਚ ਲੈ ਗਏ ਰਾਤ ਨੂੰ। ਉੱਥੇ ਜਾ ਕੇ ਜਦੋਂ ਉਹਨਾਂ ਨੇ ਬਾਹਰ ਖੋਲ੍ਹਿਆ ਤੇ ਉਹ ਇੱਕ ਖੰਡਰ ਟਾਈਪ ਜਿਹਾ ਸੀ, ਪੁਰਾਣਾ ਜਿਹਾ ਥਾਣਾ ਕਹਿੰਦੇ ਜਿਸ ਤਰ੍ਹਾਂ, ਉਸ 'ਤੇ ਸਾਨੂੰ ਰੱਖਿਆ ਗਿਆ। ਹਾਂਜੀ
ਜਦੋਂ ਪੁਲਿਸ ਪ੍ਰਸ਼ਾਸਨ ਤੁਹਾਨੂੰ ਇੱਥੋਂ ਲੈ ਜਾਂਦਾ, ਕਈ ਲੋਕ ਰਾਤ ਤੱਕ ਭੁੱਖੇ ਵੀ ਸੀ, ਕੋਈ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਰੋਟੀ ਪਾਣੀ ਖਵਾਇਆ ਕੋਈ ਮਾੜਾ ਮੋਟਾ?
ਹਾਂਜੀ, ਰੋਟੀ ਪਾਣੀ ਪ੍ਰਸ਼ਾਦਾ ਪਾਣੀ ਉਹਨਾਂ ਨੇ ਛਕਾਇਆ ਜੀ। ਹਾਂਜੀ, ਚਾਹ ਪਾਣੀ ਵੀ ਦਿੱਤਾ ਉਹਨਾਂ ਨੇ ਜੀ।
ਹੂੰ ਜਿਹੜੇ ਤੁਹਾਡੇ ਫੋਨ ਖੋਹ ਲਏ ਗਏ ਸੀ, ਲੋਕ ਕਹਿ ਰਹੇ ਸੀ ਜੇ ਫੋਨ ਖੋਹ ਲਿਆ ਪੁਲਿਸ ਪ੍ਰਸ਼ਾਸਨ ਨੇ ਵਾਪਸ ਦੇਣੇ ਨਹੀਂ, ਉਹ ਤੁਹਾਨੂੰ ਮਿਲ ਗਏ ਹੁਣ ਵਾਪਸ?
ਨਹੀਂ, ਹਜੇ ਤੱਕ ਸਾਨੂੰ ਕੋਈ ਫੋਨ ਨਹੀਂ ਮਿਲਿਆ। ਸਾਡਾ ਮੋਟਰਸਾਈਕਲ ਵੀ ਪੁਲਿਸ ਹਿਰਾਸਤ 'ਚ ਆ, ਸਾਡੀਆਂ ਕਿਰਪਾਨਾਂ, ਜਿੰਨੇ ਸਾਡੇ ਫੋਨ ਸੀ ਸਾਰੇ ਪੁਲਿਸ ਦੇ ਅੰਡਰ ਆ ਜੀ ਹਜੇ ਤੱਕ।
ਉਹਨਾਂ ਕੋਲੇ ਆ।
ਹਾਂਜੀ
ਜਦੋਂ ਤੁਸੀਂ ਇੱਥੇ ਧਰਨੇ ਦੇ ਵਿੱਚ ਸੀ, ਤੁਹਾਨੂੰ ਕਿਹਾ ਜਾ ਰਿਹਾ ਸੀ ਵੀ ਜਿਹੜੇ ਮਾਹੌਲ ਸ਼ਾਂਤ ਹੋ ਗਿਆ ਸੀ, ਤੁਸੀਂ ਆ ਗਏ, ਤੁਸੀਂ ਸਾਰਾ ਮੁੱਦਾ ਇਹ ਭਖਾਤਾ।
ਹਾਂਜੀ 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 ਹਾਂਜੀ।
ਤੁਹਾਨੂੰ ਕਹਿ ਰਹੇ ਸੀ ਨਾ ਪੁਲਿਸ ਪ੍ਰਸ਼ਾਸਨ ਕਹਿ ਰਹੇ ਸੀ ਵੀ ਖਾਲਸਾ ਜੀ ਤੁਸੀਂ ਆਏ ਹੋ, ਤੁਸੀਂ ਇਹ ਸਾਰਾ ਜਾਣੀ ਕਿ ਹਾਲਾਤ ਆ ਮਾਹੌਲ ਨੂੰ ਪਹਿਲਾਂ ਟਿਕਾ ਹੋ ਗਿਆ ਸੀ, ਤੇ ਤੁਹਾਨੂੰ ਫਿਰ ਉਦੋਂ ਡਰ ਨਹੀਂ ਲੱਗਦਾ ਸੀ ਵੀ ਇਹ ਸਾਰਾ ਮੇਰੇ ਤੇ ਨਾ ਪੈ ਜੇ ਸਾਰਾ ਚੱਕਰ?
ਨਹੀਂ ਸਾਨੂੰ, ਹਾਂਜੀ ਹਾਂਜੀ, ਨਹੀਂ ਨਹੀਂ, ਪਤਾ ਸਾਡੇ ਦਿਮਾਗ ਦੇ ਵਿੱਚ ਉਹੋ ਜਿਹੀ ਕੋਈ ਗੱਲ ਹੀ ਨਹੀਂ ਸੀ। ਇੱਥੇ ਨਹੀਂ ਸਾਨੂੰ ਕਿਹਾ ਗਿਆ, ਸਾਨੂੰ ਸਾਦਿਕ ਲਿਆ ਕੇ ਕਿਹਾ ਗਿਆ ਸੀ ਵੀ ਇਹ ਤੁਹਾਡੇ ਕਾਰਨ ਜਿਹੜਾ ਪਿੰਡ ਦੇ ਵਿੱਚ ਐਡਾ ਮਾਹੌਲ ਬਣਿਆ, ਜੇ ਬੰਦੇ ਮਰ ਜਾਂਦੇ ਤੁਸੀਂ ਕਿੱਥੋਂ ਪੂਰਾ ਕਰਦੇ। ਪਰ ਜਦੋਂ ਦੋ ਧਿਰਾਂ ਵਿੱਚ ਜੰਗ ਛਿੜ ਜਾਂਦੀ ਹੈ ਉਦੋਂ ਸਭ ਕੁਝ ਹੁੰਦਾ ਫਿਰ। ਤੇ ਪਰ ਅਸੀਂ ਇਹੋ ਜਿਹਾ ਕੋਈ ਕਰਨ ਨਹੀਂ ਆਏ ਸੀ ਵੀ ਜਿਸ ਤਰ੍ਹਾਂ ਵੀ ਕੋਈ ਮਰੇ ਇੱਥੇ ਜਾਂ ਕੋਈ ਨੁਕਸਾਨ ਹੋਵੇ, ਪਰ ਜੋ ਹੋਇਆ ਅਣਹੋਣੀ ਘਟਨਾ ਗੀ।
ਜੀ।
ਹਾਂਜੀ,
ਤੁਹਾਡੇ ਉੱਤੇ ਕੋਈ ਅੱਤਿਆਚਾਰ ਤਾਂ ਨਹੀਂ ਕੀਤਾ ਪੁਲਿਸ ਨੇ?
ਨਹੀਂ ਨਹੀਂ, ਸਾਡੇ ਤੇ ਕੁਛ ਨਹੀਂ ਕੀਤਾ। ਜਿਹੜੇ ਬਾਕੀ ਸਿੰਘਾਂ ਤੇ ਚਲੋ ਜੋ ਕਾਰਵਾਈ ਉਹਨਾਂ ਨੇ ਕੀਤੀ ਹੈ ਬਣਦੀ ਉਹ ਕੀਤੀ ਹੈ। ਵੀ ਸਾਡੇ ਬਾਣੇ ਦਾ ਪੂਰਨ ਤੌਰ ਤੇ ਖਿਆਲ ਰੱਖਿਆ। ਜੇਲ੍ਹ ਦੇ ਵਿੱਚ ਵੀ ਸਾਡੇ ਉੱਥੇ ਮਹਾਕਾਲ ਦਿਲਬਾਗ ਸਿੰਘ, ਉਹਨਾਂ ਕੋਲੇ ਸਾਡੀ ਰਹਿਣੀ ਬਹਿਣੀ ਸੀ, ਉਹਨਾਂ ਕੋਲੇ ਅਸੀਂ ਲੰਗਰ ਪ੍ਰਸ਼ਾਦਾ ਛਕਦੇ ਸੀ। ਪ੍ਰਸ਼ਾਸਨ ਨੇ ਵੀ ਉੱਥੇ ਸਾਡਾ ਬਹੁਤ ਵਧੀਆ ਸਤਿਕਾਰ ਕੀਤਾ ਜੀ।
ਹੂੰ ਜਿਹੜੇ ਛੋਟੇ ਬੱਚੇ ਸੀ ਉਹਨਾਂ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਗਿਆ?
ਹਾਂਜੀ, ਜਿਹੜੇ ਛੋਟੇ ਬੱਚੇ ਸੀ ਅਠਾਰਾਂ ਸਾਲ ਤੋਂ ਘੱਟ ਉਮਰ ਦੇ, ਉਹਨਾਂ ਨੂੰ ਤਾਂ ਉਸ ਰਾਤ ਹੀ ਛੱਡ ਦਿੱਤਾ ਗਿਆ ਸੀ। ਕੁੱਟਮਾਰ ਉਹਨਾਂ ਦੀ ਵੀ ਚਲੋ ਹੋਈ ਹੈ ਜੋ ਬਣਦੀ ਸੀ, ਤੇ ਪਰ ਉਹਨਾਂ ਨੂੰ ਤਾਂ ਉਸ ਰਾਤ ਹੀ ਛੱਡ ਦਿੱਤਾ ਗਿਆ ਸੀ, ਜਾਂ ਜਿਹੜੇ ਵਿੱਚ ਜ਼ਿਆਦਾ ਬਜ਼ੁਰਗ ਸੀਗੇ ਉਹਨਾਂ ਬੰਦਿਆਂ ਨੂੰ ਰਾਤੀ ਰਾਤ ਭੇਜ ਦਿੱਤਾ ਸੀ।
ਜੀ, ਕੁਲਦੀਪ ਸਿੰਘ ਨੂੰ ਤੁਹਾਥੋਂ ਵੱਖਰਾ ਰੱਖਿਆ ਗਿਆ ਤੇ ਤੁਹਾਡੇ ਨਾਲ ਹੀ ਸੀ?
ਕੁਲਦੀਪ ਸਿੰਘ ਨੂੰ ਪਹਿਲਾਂ ਇੱਥੋਂ ਜਦੋਂ ਮੰਗ ਪੱਤਰ ਦਿੰਦੇ ਸੀ, ਉਦੋਂ ਜਦੋਂ ਆਪਸੀ ਝੜਪ ਹੋਈ ਆ, ਉਦੋਂ ਕੁਲਦੀਪ ਸਿੰਘ ਨੂੰ ਅਰੈਸਟ ਕਰ ਲਿੱਤਾ ਗਿਆ ਸੀ, ਉਹਨੂੰ ਇੱਥੋਂ ਜੈਤੋ ਥਾਣੇ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਫਿਰ ਉਸ ਨੂੰ ਲਗਭਗ ਗਿਆਰਾਂ ਦਸ ਗਿਆਰਾਂ ਦੇ ਕਰੀਬ ਉੱਥੇ ਸਦਕ ਲਿਆ ਗਿਆ। ਹਾਂਜੀ।
ਕੁਲਦੀਪ ਸਿੰਘ ਤਾਂ ਤੁਹਾਡੀ ਝਪਟਾ ਹੋਣ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ?
ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ, ਹਾਂਜੀ।